ਭਾਈਚਾਰਕ ਸਾਂਝ ਦੇ ਪਾਠ ਦੀ ਲੋੜ ਕੋਈ ਨਹੀਂ, ਦੇਸ਼ ਭਗਤੀ ਦੇ ਪਾਠ ਦੀ ਸਾਨੂੰ ਲੋੜ ਕੋਈ ਨਹੀਂ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਲਾਸਾਨੀ ਕੁਰਬਾਨੀ ਹਿੰਦੂ ਭਾਈਚਾਰੇ ਤਿਲਕ ਜੰਜੂ ਦੀ ਰੱਖਿਆ ਵਾਸਤੇ ਦੇ ਦਿੱਤੀ, ਉਹ ਤੋਂ ਵੱਡਾ ਸੰਦੇਸ਼ ਨਹੀਂ ਕੋਈ ਜਾ ਸਕਦਾ ਸੀ। ਜਿਸ ਤਰੀਕੇ ਨਾਲ ਇੱਕ ਪੰਜਾਬੀ ਨੂੰ ਕਿੱਲੇ ਉਹਦੇ ਸਿਰ ਤੇ ਪੱਗ ਹੈ ਤੇ ਉਹਨੂੰ ਤੁਸੀਂ ਟੈਰਰਿਸਟ ਐਲਾਨ ਦਿਓ, ਅਸੀਂ ਇਸ ਗੱਲ ਦੇ ਖਿਲਾਫ ਆ। ਅੱਜ ਉਹਨਾਂ ਦੀਆਂ ਮਾਵਾਂ ਦਾ, ਉਸ ਧਰਤੀ ਦਾ ਜਿਨ੍ਹਾਂ ਨੇ ਸਪੂਤ ਜੰਮੇ ਆ, ਜੇ ਉਹਨਾਂ ਦਾ ਸਤਿਕਾਰ ਕਰਦੇ ਹੋ ਤੇ ਭਾਈ ਸਾਡੀ ਪੱਗ ਦੀ ਸ਼ਾਨ ਬਰਕਰਾਰ ਰੱਖਣੀ ਹਰ ਸਰਕਾਰ ਦਾ ਫਰਜ਼। ਕੀ ਅਸੀਂ ਗਲਵਾਨ ਕਲੈਸ਼ਿਸ ਭੁੱਲ ਗਏ? ਕੀ ਅਸੀਂ ਇੰਡੋ ਚਾਈਨਾ, ਇੰਡੋ ਪਾਕ ਦੇਸ਼ ਦੀ ਆਜ਼ਾਦੀ ਦੀਆਂ ਸਾਰੀਆਂ ਲੜਾਈਆਂ ਭੁੱਲ ਗਏ ਕਿ ਕਿਵੇਂ ਸਭ ਤੋਂ ਵੱਧ ਕੁਰਬਾਨੀਆਂ ਜੇ ਦਿੱਤੀਆਂ ਤੇ ਇਹ ਪੱਗ ਵਾਲੇ ਸੂਰਬੀਰਾਂ ਨੇ ਦਿੱਤੀਆਂ ਨੇ। ਔਰ ਮੈਨੂੰ ਅਫਸੋਸ ਹੈ ਕਿ ਭਗਵੰਤ ਮਾਨ ਜੀ 10 ਲੱਖ ਦੇ ਕਮਰੇ 'ਚ ਜਾ ਕੇ ਵਿਆਹ ਵੇਖ ਸਕਦੇ ਹੋ, ਚਲੋ ਵੇਖਣ, ਮਗਰ ਇਹ ਸ਼ੁਭ ਦੀ ਗੱਲ ਨਹੀਂ ਕਰ ਸਕਦੇ। ਔਰ ਮੈਂ ਫੇਰ ਕਹਿਣਾ ਕਿ ਉਹਨੂੰ ਸੁਣਾਂਗੇ ਵੀ ਤੇ ਉਹਦੇ ਨਾਲ ਖੜਾਂਗੇ ਵੀ। ਕੀ ਇੱਕ ਗਲਤੀ ਉਹਨੂੰ ਟੈਰਰਿਸਟ ਬਣਾ ਦੂਗੀ? ਜਸਟ because ਉਹ ਪੱਗ ਬੰਨ੍ਹਦਾ ਉਹਦੇ ਸ਼ੋਅ ਕੈਂਸਲ ਹੋ ਜਾਣਗੇ? Is this inclusive politics? ਕੀ ਇਹ ਸਭ ਕਾ ਸਾਥ ਹੈ? ਹਾਂ ਸਾਹਿਬ ਮਨਪ੍ਰੀਤ ਸਿੰਘ ਬਾਦਲ ਨਾਲ ਮੈਂ ਪਰਸਨਲੀ ਖਲੋਤਾ, ਮੇਰੇ ਭਾਈਏ ਦਾ ਭਰਾ, ਮੈਂ ਭਾਈ ਉਹਦੇ ਨਾਲ ਖਲੋਤਾ। ਇਕੱਲੀ ਸਿੰਗਲੇ ਦਾ ਅੱਜ ਤੱਕ ਚਲਾਨ ਕਿਉਂ ਨਹੀਂ ਪੇਸ਼ ਕੀਤਾ? ਕਟਾਰੂ ਚੱਕ ਦੇ ਖਿਲਾਫ ਕਿਉਂ ਨਰਮੀ ਆ? ਇਹਨਾਂ ਦੇ ਵਜ਼ੀਰ ਜਿਨ੍ਹਾਂ ਤੇ ਕਰਪਸ਼ਨ ਦੇ ਐਲੀਗੇਸ਼ਨ ਲੱਗੇ, ਸਰਾਰੀ ਦੇ ਵਾਸਤੇ ਕਿਉਂ ਨਰਮੀ? ਧਾਲੀਵਾਲ ਦਾ ਆ ਇੱਥੇ ਤੁਹਾਡੇ ਪਠਾਨਕੋਟ 'ਚ ਇੰਨੇ ਕਰੋੜਾਂ ਦਾ ਘਪਲਾ ਸਾਹਮਣੇ ਆ ਕਟਾਰੂ ਚੱਕ ਦਾ, ਉਹਦੇ ਵਾਸਤੇ ਕਿਉਂ ਨਰਮੀ? ਸਿਰਫ ਵਿਜੀਲੈਂਸ ਦੇ ਡਬਲ ਮਾਪਦੰਡ ਨਹੀਂ ਹੋ ਸਕਦੇ। ਦੇਖੋ, ਸਭ ਤੋਂ ਪਹਿਲਾਂ ਤੇ ਮਾਹਲ ਸਾਹਿਬ ਨੂੰ ਕਾਦੀਆਂ 'ਚ ਅੱਜ ਜਿਹੜਾ ਠਾਠਾ ਮਾਰਦਾ ਪ੍ਰੋਗਰਾਮ ਇਹਨਾਂ ਨੇ ਕੀਤਾ, ਇਹਨਾਂ ਨੂੰ ਵਧਾਈ। ਔਰ ਸਾਡੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਝਿੰਜਰ ਸਾਹਿਬ, ਜਿਨ੍ਹਾਂ ਦੇ ਕਰਕੇ ਸਾਰਾ ਅੱਜ ਪ੍ਰੋਗਰਾਮ ਆਯੋਜਿਤ ਕੀਤਾ ਸੀ, ਉਹਨਾਂ ਨੂੰ ਵਧਾਈ। ਔਰ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ, ਜਿਹੜਾ ਇੱਕ ਸਟੇਜ ਤੇ ਅੱਜ ਸਾਰੀ ਲੀਡਰਸ਼ਿਪ ਇੱਥੇ ਇਕੱਠੀ ਹੋਈ ਸੀ, ਕਿਉਂਕਿ ਮੈਂ ਸਮਝਦਾ ਹੁਣ ਆਪ ਦੇ ਵਖਰੇਵੇਂ ਗੁੱਸੇ ਗਿਲੇ ਭੁਲਾ ਕੇ ਜੇ ਪੰਜਾਬ ਨੂੰ ਬਚਾਉਣਾ ਤੇ ਪੰਜਾਬ ਦੀ ਗੱਲ ਕਰਨੀ ਪੈਣੀ ਹੈ। ਜੋ ਸ਼ਰਾਰਤਾਂ ਔਰ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਨੂੰ ਕੇਜਰੀਵਾਲ ਦੇ ਚਰਨਾਂ 'ਚ ਗਿਰਵੀ ਰੱਖਤਾ, ਪੰਜਾਬ ਦੀ ਗੱਲ ਹੀ ਨਹੀਂ ਕਰਨੀ, ਪੰਜਾਬ ਦੇ ਬਾਰਡਰ ਖੋਲ੍ਹਣ ਦੀ ਗੱਲ ਨਹੀਂ ਕਰਨੀ, ਪੰਜਾਬ ਦੇ ਪਾਣੀਆਂ ਦੀ ਗੱਲ ਨਹੀਂ ਕਰਨੀ ਕਿਉਂਕਿ ਰਾਜਸਥਾਨ ਤੋਂ ਵੋਟਾਂ ਲੈਣੀਆਂ ਨੇ, ਪੰਜਾਬ ਦੇ ਪਾਣੀਆਂ ਦੀ ਗੱਲ ਤਾਂ ਨਹੀਂ ਕਰਨੀ ਕਿਉਂਕਿ ਹਰਿਆਣੇ ਤੋਂ ਵੋਟਾਂ ਲੈਣੀਆਂ ਨੇ। ਪੰਜਾਬ 'ਚ ਜੇ ਭਰਤੀ ਹੁੰਦੀ ਹੈ ਤੇ 30-40% ਭਰਤੀ ਹਰਿਆਣੇ ਤੇ ਰਾਜਸਥਾਨ ਨੂੰ ਦਿੱਤੀ ਜਾ ਰਹੀ ਹੈ। ਇਸ ਲਈ ਜੇ ਰਾਜਧਾਨੀ ਦਾ ਵਿਤਕਰਾ ਪਾਣੀਆਂ ਦਾ ਵਿਤਕਰਾ, ਇਹ ਸਾਰਾ ਰੋਕਣਾ ਹੈ ਤੇ ਸਭ ਨੂੰ ਭਾਈ ਇਕੱਠੇ ਹੋਣਾ ਪੈਣਾ। ਔਰ ਉਹ ਸਬੂਤ ਜਿੱਥੇ ਅੱਜ ਸਾਰਿਆਂ ਨੇ ਇੱਥੇ ਦਿੱਤਾ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਔਰ ਜਿਸ ਤਰੀਕੇ ਨਾਲ ਪੰਜਾਬੀ ਨੂੰ ਦੇਖੋ, ਪੰਜਾਬੀ ਨੂੰ ਭਾਈਚਾਰਕ ਸਾਂਝ ਦੇ ਪਾਠ ਦੀ ਲੋੜ ਕੋਈ ਨਹੀਂ, ਦੇਸ਼ ਭਗਤੀ ਦੇ ਪਾਠ ਦੀ ਸਾਨੂੰ ਲੋੜ ਕੋਈ ਨਹੀਂ, ਕਿਉਂਕਿ ਸਾਡਾ ਇਤਿਹਾਸ ਪਿਛੋਕੜ ਇਸ ਗੱਲ ਨੂੰ ਬਹੁਤ ਚੰਗੀ ਤਰ੍ਹਾਂ ਸਮਝਾਉਂਦਾ ਵੀ ਆ, ਦਰਸਾਉਂਦਾ ਵੀ ਆ। ਜੇ ਹਰ ਪੰਜਾਬੀ ਦੀ, ਗੁਰਸਿੱਖ ਦੀ ਅਰਦਾਸ ਹੈ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਸਰਬੱਤ ਦਾ ਭਲਾ ਮੰਗਦਾ ਦੇਸ਼ ਦੁਨੀਆ 'ਚ ਬੈਠੇ। ਔਰ ਭਾਈਚਾਰਕ ਸਾਂਝ ਦੀਆਂ ਨੀਹਾਂ ਸਾਡੇ ਗੁਰੂ ਸਾਹਿਬਾਨ ਰੱਖ ਗਏ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਲਾਸਾਨੀ ਕੁਰਬਾਨੀ ਹਿੰਦੂ ਭਾਈਚਾਰੇ ਤਿਲਕ ਜੰਜੂ ਦੀ ਰੱਖਿਆ ਵਾਸਤੇ ਦੇਤੀ, ਉਹ ਤੋਂ ਵੱਡਾ ਸੰਦੇਸ਼ ਨਹੀਂ ਕੋਈ ਜਾ ਸਕਦਾ ਸੀ। ਇਸ ਲਈ ਇੱਥੇ ਹਿੰਦੂ ਸਿੱਖ ਦੇ ਨਾਂ ਤੇ ਜਾਂ ਹਿੰਦੂ ਈਸਾਈ ਮਾਮਲੇ ਦੇ ਨਾਂ ਤੇ ਜਾਂ ਹਿੰਦੂ ਮੁਸਲਮਾਨ ਭਾਈਚਾਰੇ ਨੂੰ ਵੰਡ ਵਰਤ ਕੇ ਜੋ ਪੋਲਿਟਿਕਸ ਦੇਸ਼ ਚੱਲ ਰਹੀ ਹੈ, ਉਹਦੇ ਅਸੀਂ ਖਿਲਾਫ ਹਾਂ। ਜਿਸ ਤਰੀਕੇ ਨਾਲ ਇੱਕ ਪੰਜਾਬੀ ਨੂੰ ਕਿੱਲੇ ਉਹਦੇ ਸਿਰ ਤੇ ਪੱਗ ਹੈ ਤੇ ਉਹਨੂੰ ਤੁਸੀਂ ਟੈਰਰਿਸਟ ਐਲਾਨ ਦਿਓ, ਅਸੀਂ ਇਸ ਗੱਲ ਦੇ ਖਿਲਾਫ ਹਾਂ। ਕੀ ਅਸੀਂ ਗਲਵਾਨ ਕਲੈਸ਼ਿਸ ਭੁੱਲ ਗਏ? ਕੀ ਅਸੀਂ ਇੰਡੋ ਚਾਈਨਾ, ਇੰਡੋ ਪਾਕ ਦੇਸ਼ ਦੀ ਆਜ਼ਾਦੀ ਦੀਆਂ ਸਾਰੀਆਂ ਲੜਾਈਆਂ ਭੁੱਲ ਗਏ ਕਿ ਕਿਵੇਂ ਸਭ ਤੋਂ ਵੱਧ ਕੁਰਬਾਨੀਆਂ ਜੇ ਦਿੱਤੀਆਂ ਤੇ ਇਹ ਪੱਗ ਵਾਲੇ ਸੂਰਵੀਰਾਂ ਨੇ ਦਿੱਤੀਆਂ ਨੇ? ਅੱਜ ਉਹਨਾਂ ਦੀਆਂ ਮਾਵਾਂ ਦਾ, ਉਸ ਧਰਤੀ ਦਾ ਜਿਨ੍ਹਾਂ ਨੇ ਸਪੂਤ ਜੰਮਿਆ, ਜੇ ਉਹਨਾਂ ਦਾ ਸਤਿਕਾਰ ਕਰਦੇ ਹੋ ਤੇ ਭਾਈ ਸਾਡੀ ਪੱਗ ਦੀ ਸ਼ਾਨ ਬਰਕਰਾਰ ਰੱਖਣੀ ਹਰ ਸਰਕਾਰ ਦਾ ਫਰਜ਼ ਹੈ। ਔਰ ਮੈਨੂੰ ਅਫਸੋਸ ਹੈ ਕਿ ਭਗਵੰਤ ਮਾਨ ਜੀ 10 ਲੱਖ ਦੇ ਕਮਰੇ 'ਚ ਜਾ ਕੇ ਵਿਆਹ ਵੇਖ ਸਕਦੇ ਹੋ, ਚਲੋ ਵੇਖਣ, ਮਗਰ ਇਹ ਸ਼ੁਭ ਦੀ ਗੱਲ ਨਹੀਂ ਕਰ ਸਕਦੇ। ਮੈਂ ਸ਼ੁਭ ਵਾਸਤੇ ਟਵੀਟ ਕੀਤਾ ਔਰ ਮੈਂ ਫੇਰ ਕਹਿਣਾ ਕਿ ਉਹਨੂੰ ਸੁਣਾਂਗੇ ਵੀ ਤੇ ਉਹਦੇ ਨਾਲ ਖੜਾਂਗੇ ਵੀ। ਇੱਕ ਗਲਤੀ ਮੈਂ ਆਪ ਸਮਝਦਾ, ਨਕਸ਼ੇ ਦੇ ਮਾਮਲੇ 'ਚ ਉਹਨੂੰ ਧਿਆਨ ਰੱਖਣਾ ਚਾਹੀਦਾ ਸੀ, ਮਗਰ ਕੀ ਇੱਕ ਗਲਤੀ ਉਹਨੂੰ ਟੈਰਰਿਸਟ ਬਣਾ ਦੂਗੀ? ਜਸਟ because ਉਹ ਪੱਗ ਬੰਨ੍ਹਦਾ ਉਹਦੇ ਸ਼ੋਅ ਕੈਂਸਲ ਹੋ ਜਾਣਗੇ? Is this inclusive politics? ਕੀ ਇਹ ਸਭ ਕਾ ਸਾਥ ਹੈ? ਇਹ ਭਾਈ ਸਭ ਕਾ ਸਾਥ ਨਹੀਂ। ਇਸ ਲਈ ਜੇ ਸਭ ਕਾ ਸਾਥ ਫਿਲਾਸਫੀ ਹੈ ਤੇ ਦੋਵੇਂ ਸਰਕਾਰਾਂ ਨੂੰ ਆਪਦੇ ਸਿਸਟਮ 'ਚ, ਆਪਦੀ ਸੋਚ 'ਚ ਬਦਲਾਵ ਲਿਆਉਣੀ ਪੈਣੀ। ਹੁਣ ਆਪ ਵੀਜ਼ੇ ਬੰਦ ਕਰਾ ਛੱਡੇ ਤੇ ਵੀਜ਼ੇ ਤੇ ਆਉਣਾ ਸੀ ਕਿਸੇ ਨੇ ਜਿਹਨੇ ਗੜਬੜ ਕਰਨੀ ਹੈ? ਉਹ ਵੀਜ਼ਾ ਲੈ ਕੇ ਕਦੇ ਆਇਆ ਅੱਜ ਤੱਕ? ਵੀਜ਼ੇ ਤੇ ਤੇ ਆਉਣਾ ਤੁਹਾਡੇ ਵਰਗਿਆਂ ਨੇ, ਪਿੰਡਾਂ 'ਚ ਰਹਿੰਦੇ ਲੋਕਾਂ ਨੇ, ਜਿਨ੍ਹਾਂ ਦੇ ਧੀ ਪੁੱਤ ਇੱਥੇ ਆ ਜਾਂ ਜਿਨ੍ਹਾਂ ਦੇ ਮਾਪੇ ਉੱਥੇ ਆਪਦੇ ਬੱਚਿਆਂ ਕੋਲ ਜਾਣਾ, ਉਹਨਾਂ ਨੂੰ ਕਾਹਦੇ ਲਈ ਇਹ ਜੁਰਮਾਨਾ ਲੱਗ ਗਿਆ?
ਮਜੀਠੀਆ ਸਾਹਿਬ, SGPC ਨੇ।
ਜਿਹੜਾ ਨੁਕਸਾਨ ਹੋ ਰਿਹਾ, ਇਹ ਬੜਾ ਚਿੰਤਾ ਦਾ ਵਿਸ਼ਾ ਹੈ। ਔਰ ਜਿਸ ਤਰੀਕੇ ਨਾਲ ਪੱਗ ਵਾਲੇ ਨੂੰ ਪੇਸ਼ ਕੀਤਾ ਜਾ ਰਿਹਾ ਦੇਸ਼ 'ਚ, ਉਹ ਵੀ ਬੜਾ ਇੱਕ ਸਾਡੇ ਲਈ ਚਿੰਤਾ ਦਾ ਵਿਸ਼ਾ ਹੈ।
ਮਜੀਠਾ ਮਜੀਠਾ ਸਾਹਿਬ, ਵਿਜੀਲੈਂਸ ਬੜੀ ਛਾਪੇਮਾਰੀ ਬੜੀ, ਜਿਹੜਾ ਕੋਈ ਬੋਲਦਾ ਵਿਜੀਲੈਂਸ ਰੇਡਾਂ, ਜਿਹੜਾ ਕੋਈ ਬੋਲਦਾ ਉੱਤੇ ਪਰਚੇ।
ਮਨਪ੍ਰੀਤ ਨੂੰ ਖਾਸ ਕਰ ਰੇਡ ਚੱਲ ਰਹੀ ਹੈ ਭੱਜੇ ਭੱਜੇ।
ਮਨਪ੍ਰੀਤ ਬਾਦਲ।
ਦੇਖੋ, ਮੈਂ ਵਿਜੀਲੈਂਸ ਦੇ ਬਾਰੇ ਮੇਰੇ ਕੋਲ ਕੋਈ ਅਧਿਕਾਰ ਖੇਤਰ ਨਹੀਂ, ਮਗਰ ਹਾਂ, ਸਾਹਿਬ ਮਨਪ੍ਰੀਤ ਸਿੰਘ ਬਾਦਲ ਨਾਲ ਮੈਂ ਪਰਸਨਲੀ ਖਲੋਤਾ, ਮੇਰੇ ਭਾਈਏ ਦਾ ਭਰਾ, ਮੈਂ ਭਾਈ ਉਹਦੇ ਨਾਲ ਖਲੋਤਾ। ਔਰ ਮੈਂ ਸਮਝਦਾ ਕਿ ਭਗਵੰਤ ਮਾਨ ਨੂੰ ਜਿਹੜਾ ਉਹਨਾਂ ਨਾਲ ਕੋਈ ਗੁੱਸਾ ਗਿਲਾ, ਭਾਈ ਤੁਸੀਂ ਤਾਂ ਇਕੱਠੇ ਰਹੇ ਹੋ ਪੀਪੀਪੀ 'ਚ, ਮੁਕਾ ਲਓ ਆਪਦੀ ਗੱਲ। ਮਗਰ ਇਸ ਤਰੀਕੇ ਨਾਲ, ਜਿਸ ਤਰੀਕੇ ਨਾਲ ਵਿਜੀਲੈਂਸ ਦੀ ਜੇ ਸਹੀ ਵਰਤੋਂ ਹੋਵੇ ਤੇ ਮੈਨੂੰ ਕੋਈ ਪ੍ਰੋਬਲਮ ਨਹੀਂ, ਫਿਰ ਉਹ ਵਰਤਣੀ ਚਾਹੀਦੀ। ਆ ਕੱਲੀ ਸਿੰਗਲੇ ਦਾ ਅੱਜ ਤੱਕ ਚਲਾਨ ਕਿਉਂ ਨਹੀਂ ਪੇਸ਼ ਕੀਤਾ? ਕਟਾਰੂ ਚੱਕ ਦੇ ਖਿਲਾਫ ਕਿਉਂ ਨਰਮੀ ਆ? ਇਹਨਾਂ ਦੇ ਵਜ਼ੀਰ ਜਿਨ੍ਹਾਂ ਤੇ ਕਰਪਸ਼ਨ ਦੇ ਐਲੀਗੇਸ਼ਨ ਲੱਗੇ, ਸਰਾਰੀ ਦੇ ਵਾਸਤੇ ਕਿਉਂ ਨਰਮੀ? ਧਾਲੀਵਾਲ ਦਾ ਆ ਇੱਥੇ ਤੁਹਾਡੇ ਪਠਾਨਕੋਟ 'ਚ ਹੀ ਇੰਨੇ ਕਰੋੜਾਂ ਦਾ ਘਪਲਾ ਸਾਹਮਣੇ ਆਇਆ ਕਟਾਰੂ ਚੱਕ ਦਾ, ਉਹਦੇ ਵਾਸਤੇ ਕਿਉਂ ਨਰਮੀ? ਸਰ, ਵਿਜੀਲੈਂਸ ਦੇ ਡਬਲ ਮਾਪਦੰਡ ਨਹੀਂ ਹੋ ਸਕਦੇ।
ਸਰ, ਪ੍ਰਤਾਪ ਸਿੰਘ ਬਾਜਵਾ ਔਰ ਆਪਣੇ ਭਗਵੰਤ ਸਿੰਘ ਮਾਨ ਮੀਟਿੰਗ ਤੇ ਬਹੁਤ 32 ਐਮਐਲਏ ਨੂੰ ਲੈ ਕੇ ਗਏ।
ਚਲੋ, ਇਹਨਾਂ ਨੂੰ ਤਾਂ ਵੈਸੀ ਵਧਾਈ ਆ ਯਾਰ, ਇਹ ਤਾਂ ਤੁਹਾਨੂੰ ਐਵੇਂ ਅੱਖਾਂ 'ਚ ਘੱਟਾ ਪਾਉਂਦੇ ਆ, ਇਹ ਤਾਂ ਇਕੱਠੇ ਹੋ ਗਏ। ਜਦੋਂ ਬੰਗਲੌਰ 'ਚ ਜੱਫੀਆਂ ਪੈ ਗਈਆਂ ਰਾਹੁਲ ਗਾਂਧੀ ਤੇ ਕੇਜਰੀਵਾਲ ਦੀਆਂ, ਕਿ ਪਿੱਛੇ ਇਹਨਾਂ 'ਚ ਕਿਸੇ ਦੀ ਹਿੰਮਤ ਹੈ ਕਿ ਜੱਫੀਆਂ ਨਾ ਪਾਉਣ? ਇਹ ਤਾਂ ਜੱਫੀਆਂ ਪਈਆਂ ਨੇ, ਐਲਾਨ ਹੀ ਬਾਕੀ ਆ।
ਅੱਜ ਅਮਿਤ ਸ਼ਾਹ ਹੋਰੀ ਅੰਮ੍ਰਿਤਸਰ ਆਏ ਸੀ, ਕੋਈ ਖਾਸ ਪੰਜਾਬ ਵਾਸਤੇ?
ਦੇਖੋ, ਆਏ ਆ ਅੰਮ੍ਰਿਤਸਰ, ਮੈਂ ਪੁੱਛਣਾ ਚਾਹੁੰਦਾ ਕਿ ਸਾਡਾ ਭਗਵੰਤ ਮਾਨ ਸਾਹਿਬ ਨੇ ਜਾਂ ਦੇਸ਼ ਦੇ ਗ੍ਰਹਿ ਮੰਤਰੀ ਸਾਹਿਬ ਨੇ ਕੀ ਇਹ ਵਾਅਦਾ ਕਰਕੇ ਗਏ ਆ ਕਿ ਆ ਇੰਡੋ ਪਾਕ ਬਾਰਡਰ ਖੋਲ੍ਹਿਆ ਜਾਊਗਾ? ਕਿਉਂਕਿ ਜੇ ਪੰਜਾਬ 'ਚ ਰੋਜ਼ਗਾਰ ਦੇਣਾ, ਜੇ ਪੰਜਾਬ ਦੇ ਨੌਜਵਾਨਾਂ ਦੀ ਤਰੱਕੀ ਚਾਹੁੰਦੇ ਆ, ਤੇ ਭਾਈ ਇਹ ਇੰਡੋ ਪਾਕ ਟ੍ਰੇਡ ਚੱਲਣਾ ਚਾਹੀਦਾ, ਕਿਉਂਕਿ ਜੇ ਟ੍ਰੇਡ ਪੋਰਟ ਰਾਹੀਂ ਹੋ ਸਕਦਾ, ਗੁਜਰਾਤ, ਮਹਾਰਾਸ਼ਟਰ, ਹੋਰ ਪੋਰਟਾਂ ਰਾਹੀਂ ਉਹੀ ਸਮਾਨ ਐਕਸਪੋਰਟ ਇੰਪੋਰਟ ਅਫਗਾਨਿਸਤਾਨ ਨਾਲ, ਪਾਕਿਸਤਾਨ ਨਾਲ, ਇਹਨਾਂ ਮੁਲਕਾਂ ਨਾਲ ਹੋ ਰਿਹਾ ਤੇ ਇੱਥੋਂ ਸਸਤਾ ਪੈਂਦਾ, ਇੱਥੋਂ ਕਿਉਂ ਨਾ ਹੋਵੇ? ਕੀ ਉਹਨਾਂ ਸੂਬਿਆਂ ਦਾ ਫਾਇਦਾ ਚਾਹੁੰਦੇ ਹੋ ਤੇ ਪੰਜਾਬ ਦਾ ਨੁਕਸਾਨ ਚਾਹੁੰਦੇ? ਇਸ ਲਈ ਸਿਲਕ ਰੂਟ ਜਿਹੜਾ ਇਹ ਇਮੀਡੀਏਟਲੀ ਖੁੱਲੇ। ਪੰਜਾਬ 'ਚ ਜੋ ਹਰਿਆਣਾ ਵਿਧਾਨ ਸਭਾ ਨੂੰ ਜ਼ਮੀਨ ਦੇਣ ਦਾ ਵਾਅਦਾ ਹੋਮ ਮਿਨਿਸਟਰ ਸਾਹਿਬ ਪਿਛਲੀ ਵਾਰੀ ਕਹਿ ਗਏ ਸੀ ਕਿ ਦਿੱਤੀ ਜਾਊਗੀ, ਉਸ ਫੈਸਲੇ ਨੂੰ ਵਾਪਸ ਲੈਣ। ਚੰਡੀਗੜ੍ਹ ਪੰਜਾਬ ਦਾ ਹਿੱਸਾ ਹੈ, ਪੰਜਾਬ ਦੇ ਪਿੰਡਾਂ 'ਚੋਂ ਬਣਿਆ, ਪੰਜਾਬ ਨੂੰ ਵਾਪਸ ਦਿੱਤਾ ਜਾਵੇ। ਪਾਣੀਆਂ ਦੇ ਮੁੱਦੇ ਤੇ ਰਾਜਸਥਾਨ ਔਰ ਹਰਿਆਣੇ ਨਾਲ ਜਿਹੜੀ ਆਪ ਨੇ ਸੰਧੀ ਕਰ ਲਈ ਹੈ, ਪੰਜਾਬ ਦੇ ਪਾਣੀਆਂ 'ਚ ਪੰਜਾਬ ਦਾ ਹੱਕ ਹੈ। BBMB ਦਾ ਮੁੱਦਾ, ਪੰਜਾਬ ਯੂਨੀਵਰਸਿਟੀ ਦਾ ਮੁੱਦਾ, ਇਹ ਮੁੱਦਿਆਂ ਬਾਰੇ ਕੀ ਉਹ ਸੈਟਲ ਕਰਕੇ ਗਏ ਆ? ਇਹ ਤੁਹਾਡੇ ਕੋਲ ਖਬਰ ਹੀ ਆ ਗਈ ਹੈ ਕਿ ਕੱਲਾ ਇਹਦੇ ਤੇ ਲੀਪਾ ਪੋਚੀ ਪਾ ਕੇ ਚਲੇ ਗਏ।
ਸਰ, ਆਪ ਦੇ ਕਿਸੇ ਵੀ ਲੀਡਰ ਨੇ ਜਾਂ ਕਿਸੇ ਮੁੱਖ ਮੰਤਰੀ ਨੇ ਕੈਨੇਡਾ ਵਾਲੇ ਮੁੱਦੇ ਤੇ ਕੋਈ ਇੱਕ ਟਿੱਪਣੀ ਨਹੀਂ ਕੀਤੀ।
ਮੈਂ ਇਹੀ ਸਵਾਲ ਪੁੱਛ ਰਿਹਾ ਦੇਖੋ, ਇੱਕ ਮੈਂ ਨਾ ਤੁਹਾਨੂੰ ਸਭ ਨੂੰ ਅੱਜ ਪੰਜਾਬੀ ਵੀਰ, ਤੁਸੀਂ ਸਾਡੇ, ਆਪਾਂ ਇੱਕ ਫੁਲਵਾੜੀ ਹਾਂ ਜੀ ਇੱਥੇ, ਔਰ ਅਸੀਂ ਹਰ ਹਿੰਦੂ ਭਾਈਚਾਰਾ, ਈਸਾਈ ਭਾਈਚਾਰਾ, ਮੁਸਲਮਾਨ ਭਾਈਚਾਰਾ, ਸਿੱਖ ਭਾਈਚਾਰਾ, ਇਹ ਦੇਸ਼ ਤੇ ਪੰਜਾਬ ਦੀ ਸ਼ਾਨ ਹੈ। ਔਰ ਅੱਜ ਜਿੰਨਾ ਚੈਨਲ ਵੇਖ ਲਓ, NIA ਖਬਰ ਛਾਪ ਰਿਹਾ। ਹੁਣ NIA ਕਿਉਂ, ਇਹ ਸਭ ਕੁਝ ਇਕੱਠਾ ਕਿਉਂ ਚੱਲ ਰਿਹਾ? ਦੇਖੋ, ਇੱਕ ਲੋਕਤੰਤਰ, ਪ੍ਰਧਾਨ ਮੰਤਰੀ ਟਰੂਡੋ ਸਾਹਿਬ ਨੂੰ ਆਪਾਂ ਤਾਂ ਨਹੀਂ ਸੱਦਿਆ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਸੱਦਿਆ। ਬਾਈਡਨ ਸਾਹਿਬ ਨੂੰ ਆਪਾਂ ਤਾਂ ਨਹੀਂ ਸੱਦਿਆ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਸੱਦਿਆ। ਉਹ ਆਏ, ਇੱਥੇ ਗਲਵੱਕੜੀਆਂ ਪਈਆਂ, ਸਭ ਨੇ ਵੇਖੀ ਉਹ ਫੋਟੋ। ਹੁਣ ਟਰੂਡੋ ਸਾਹਿਬ ਇੱਕ ਦੇਸ਼ ਦੇ ਪ੍ਰਧਾਨ ਮੰਤਰੀ, ਉੱਥੇ ਜਾ ਕੇ ਉਹਨਾਂ ਨੇ ਸਾਡੇ ਦੇਸ਼ ਤੇ ਕੋਈ ਇਲਜ਼ਾਮ ਲਾਤਾ। ਸੱਚ ਹੈ ਝੂਠ ਹੈ ਭਾਈ, ਸਾਨੂੰ ਤਾਂ, ਅਸੀਂ ਤਾਂ ਆਮ ਲੋਕ ਆ, ਸਾਨੂੰ ਨਹੀਂ ਪਤਾ, ਮਗਰ ਇਹ ਸੱਚ ਝੂਠ ਦਾ ਨਿਪਟਾਰਾ ਜ਼ਰੂਰ ਹੋਣਾ ਚਾਹੀਦਾ ਹੈ। ਸਾਡੀ ਲੋਕਤੰਤਰ ਦੀ ਸ਼ਾਨ ਲਈ ਜ਼ਰੂਰੀ ਹੈ। ਉਹ ਸਬੂਤ ਰੱਖਣ ਤੇ ਸਾਡੇ ਜਵਾਬ ਦੇਣ, ਕਿਉਂਕਿ ਕਿਸੇ ਦੇਸ਼ ਨੇ ਵੀ ਇਹੋ ਜਿਹੇ ਇਲਜ਼ਾਮ ਬਰਦਾਸ਼ਤ ਨਹੀਂ ਕਰਨੇ ਔਰ ਕਿਸੇ ਦੇਸ਼ ਨੇ ਵੀ ਇਹ ਨਹੀਂ ਬਰਦਾਸ਼ਤ ਕਰਨਾ। ਹੁਣ ਆਪਾਂ ਕਾਦੀਆਂ 'ਚ ਬੈਠੇ, ਕਾਦੀਆਂ 'ਚ ਆ ਕੇ ਕੋਈ ਪਾਕਿਸਤਾਨੀ ਆ ਕੇ ਤੇ ਕਿਸੇ ਬੰਦੇ ਨੂੰ, ਸਾਡੇ ਨੂੰ, ਹਿੰਦੂ ਵੀਰ ਨੂੰ ਜਾਂ ਸਿੱਖ ਵੀਰ ਨੂੰ ਮਾਰ ਜੇ, ਕੀ ਅਸੀਂ ਬਰਦਾਸ਼ਤ ਕਰ ਜਾਵਾਂਗੇ? ਨਹੀਂ। ਇਸ ਲਈ ਇਹ ਸਾਰੀ ਚੀਜ਼ਾਂ ਇੱਕ ਹਿਊਮੈਨਿਟੇਰੀਅਨ ਪੱਖ ਤੋਂ, ਮਨੁੱਖੀ ਅਧਿਕਾਰਾਂ ਦੇ ਪੱਖ ਤੋਂ ਇੱਕ ਚਿੰਤਾ ਦਾ ਵਿਸ਼ਾ। ਹਾਂ, ਦੇਸ਼ ਨੂੰ ਅਸੀਂ ਵੰਡਣ ਨਹੀਂ ਦੇਣ ਦੇਵਾਂਗੇ। ਔਰ ਮੈਂ ਪਹਿਲਾਂ ਕਹਿ ਚੁੱਕਿਆ, ਸਰਬੱਤ ਦਾ ਭਲਾ, ਦੇਸ਼ ਭਗਤੀ, ਇਹ ਦੇਸ਼ ਦੀ ਅਖੰਡਤਾ, ਪ੍ਰਭੁਤਾ, ਇਹ ਦੇਸ਼ ਨੂੰ ਇਕੱਠੇ ਰੱਖਣਾ, ਭਾਈਚਾਰਕ ਸਾਂਝ ਬਣਾਈ ਰੱਖਣੀ, ਇਹ ਸਾਨੂੰ ਕੋਈ ਸਿਖਾਵੇ ਨਾ, ਅਸੀਂ ਇਹਦੇ ਤੇ ਵਚਨਬੱਧ ਹਾਂ। ਸਾਡੇ ਗੁਰੂ ਸਾਹਿਬਾਨਾਂ ਨੇ, ਸਾਡੇ ਸ਼ਹੀਦਾਂ ਨੇ ਸਾਨੂੰ ਇਹ ਸੁਮੱਤ ਦਿੱਤੀ ਹੈ। ਮਗਰ ਭਗਵੰਤ ਮਾਨ ਜੀ ਸ਼ੁਭ ਵਾਸਤੇ ਕਿਉਂ ਨਹੀਂ ਬੋਲਦੇ? ਵੀਜ਼ੇ ਬੰਦ ਹੋਏ ਬਾਰੇ ਕਿਉਂ ਨਹੀਂ ਬੋਲਦੇ? ਕਿਉਂਕਿ ਇਹ ਨੈਸ਼ਨਲ ਪੋਲਿਟਿਕਸ ਹੈ ਕਿ ਭਾਈ ਕਿਥੇ ਪਿਛਲੀ ਵਾਰੀ ਗਲਵਾਨ ਦੇ ਮੁੱਦੇ ਤੇ ਵੋਟਾਂ, ਐਤਕੀ ਕਿਸੇ ਇਸ ਮੁੱਦੇ ਤੇ ਤਾਂ ਵੋਟਾਂ ਨਹੀਂ ਲੈਣੀਆਂ। ਇਹ ਚਿੰਤਾ ਦਾ ਵਿਸ਼ੇ ਆ ਕਿ ਸਾਡੀ ਜ਼ਿੰਦਗੀਆਂ ਰੋਲ ਰਹੇ ਹੋ ਤੇ ਤੁਹਾਨੂੰ ਪੋਲਿਟਿਕਸ ਜ਼ਰੂਰੀ ਹੋਈ ਹੈ। ਹੁਣ ਜਿਹੜਾ ਗੁਰਪੁਰਬ ਲਈ ਇੱਥੇ ਨਹੀਂ ਆ ਸਕੂਗਾ, ਕੀ ਉਹਦਾ ਹਿਰਦਾ ਵਲੂੰਦੜਿਆ ਨਹੀਂ ਜਾਊ? ਕੀ ਉਹਦੇ ਦਰਦ ਨਹੀਂ ਹੋਊ ਕਿ ਮੈਂ ਦਰਬਾਰ ਸਾਹਿਬ ਨਵੇਂ ਸਾਲ ਤੇ ਮੱਥਾ ਟੇਕ, ਕਈ ਭਾਵੇਂ ਨਵਾਂ ਸਾਲ ਆਪਾਂ 31 ਦਸੰਬਰ ਨਹੀਂ ਮੰਨਦੇ, ਮਗਰ ਕਈ ਮੰਨਦੇ ਆ, ਉਹ ਆਉਂਦੇ ਆ ਸਤਿਕਾਰ ਵਜੋਂ। ਜੇ ਉਹ ਨਹੀਂ ਆ ਸਕਣਗੇ, ਜਾਂ ਆਪਦੇ ਬੱਚੇ ਦੇ ਵਿਆਹ ਲਈ ਨਹੀਂ ਆ ਸਕਣਗੇ, ਜਾਂ ਪਰਿਵਾਰ 'ਚ ਕੋਈ ਗਮੀ ਹੋਈ ਆ ਉਹਦੇ ਲਈ ਨਹੀਂ ਆ ਸਕਣਗੇ, ਤੇ ਕੀ ਇਹ ਇਨਸਾਨੀਅਤ ਵਾਸਤੇ ਜਾਇਜ਼ ਹੈ? Why should people suffer? People to people contact, ਇਹ ਜਿੱਥੇ ਕੰਟੈਕਟ ਵਧਿਆ ਉੱਥੇ ਲੋਕਤੰਤਰ ਬਚਿਆ, ਜਿੱਥੇ ਕੰਟੈਕਟ ਟੁੱਟਿਆ ਉੱਥੇ ਫਿਰ ਨੁਕਸਾਨ ਹੋਇਆ। ਜਿਵੇਂ ਪਾਕਿਸਤਾਨ ਨਾਲ ਤੁਹਾਡਾ ਪੀਪਲ ਟੂ ਪੀਪਲ ਕੰਟੈਕਟ ਬੰਦ ਹੋਇਆ, ਟ੍ਰੇਡ ਬੰਦ ਹੋਇਆ, ਉਹਦਾ ਰਿਜ਼ਲਟ ਕੀ ਆ? ਰੋਜ਼ ਡਰੋਨਾਂ ਦਾ ਰੌਲਾ। ਲੋਕ ਫਿਰ ਇੰਸ਼ੋਰ ਕਰਨਗੇ ਕਿ ਭਾਈ ਇਹੋ ਜਿਹੀ ਗੱਲ ਨਹੀਂ। ਇਸ ਲਈ ਲੋਕਤੰਤਰ ਦੋਵੇਂ ਮੁਲਕ ਨੇ ਇਹ ਕੀ ਹੋਇਆ, ਕੀ ਨਹੀਂ ਹੋਇਆ, ਉਹਦਾ ਸੱਚ ਸਾਹਮਣੇ ਆਵੇ, ਮਗਰ ਉਹਦੇ ਲਈ ਲੋਕਾਂ ਨੂੰ ਸਜ਼ਾ ਨਾ ਮਿਲੇ।